ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਹੈਲੀਪੈਡ ਕਾਹਦੇ ਲਈ ਬਣਾਇਆ ਗਿਆ ਭਾਈ? ਇਹ punjab ਗਵਰਨਮੈਂਟ ਦੇ ਕਿਹੜੇ ਸੰਵਿਧਾਨਕ ਅਹੁਦੇ ਤੇ ਬਿਰਾਜਮਾਨ ਨੇ ਕਿ ਜਿਹਦੇ ਲਈ punjab ਦੇ ਪੈਸੇ ਲਾਏ ਜਾਣ? ਔਰ ਇਹ ਪਹਿਲੀ ਵਾਰੀ ਹੋਇਆ ਹੈ ਕਿ 1 ਕਿਲੋਮੀਟਰ ਸੜਕ ਦੇ ਪਿੱਛੇ 10 ਕਰੋੜ ਰੱਖੇ ਗਏ ਹੋਣ। ਪਹਿਲਾਂ ਰੱਖਦੇ ਹੁੰਦੇ ਸੀ 1 ਕਰੋੜ। ਲੁਧਿਆਣਾ ਦੇ ਵਿੱਚ 101 ਪਿੰਡ ਨਹੀਂ, 110 ਪਿੰਡ ਕਾਰਪੋਰੇਸ਼ਨ ਚ ਲੈ ਲਏ ਨੇ, ਉਹ ਪਿੰਡਾਂ ਦਾ ਰੁਤਬਾ ਖਤਮ। ਉਹਦੇ ਨਾਲ ਕੀ ਹੋਊਗਾ? ਉਹਨਾਂ ਦਾ ਮਨਰੇਗਾ ਗਿਆ, ਉਹ ਮਨਰੇਗਾ ਤਾਂ ਖੈਰ ਸੈਂਟਰ ਗਵਰਨਮੈਂਟ ਨੇ ਵੈਸੇ ਹੀ ਖਤਮ ਕਰ ਦੇਣਾ। ਸਾਹਮਣੇ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਅੰਬ ਸਾਹਿਬ ਗੁਰਦੁਆਰਾ ਸਾਹਿਬ ਹੈ ਔਰ ਅੰਬ ਸਾਹਿਬ ਗੁਰਦੁਆਰਾ ਉਧਰਲੇ ਪਾਸੇ ਹੈ, ਆ ਇੱਧਰ ਪੁੱਡਾ ਦਾ ਭਵਨ ਹੈ। ਆ ਸਾਹਮਣੇ ਵੇਖਿਓ ਜੇ ਮਾੜਾ ਜਿਹਾ, ਤਾਰਾਂ ਦੇ ਅੰਦਰ ਕੀ ਹੈ? ਇਹ ਹੈਲੀਪੈਡ ਹੈ। ਵਿਖਾ ਦੇ ਸ਼ੇਰਾ ਚੱਜ ਨਾਲ ਹੈਲੀਪੈਡ। ਆ ਤਾਰਾਂ ਲੱਗੀਆਂ ਔਰ ਪਰਲੀਆਂ ਤਾਰਾਂ ਵਿਖਾਈ ਕਰਾ ਜ਼ੂਮ ਕਰਕੇ। ਉਹ ਪਰਲੀਆਂ ਤਾਰਾਂ ਵੀ ਤੁਸੀਂ ਵੇਖ ਰਹੇ ਹੋ, ਆਹ ਉਰਲੀਆਂ ਤਾਰਾਂ ਹੈ, ਪਰਲੇ ਪਾਸੇ ਵੀ ਤਾਰਾਂ ਲੱਗੀਆਂ ਨੇ, ਉਧਰਲੇ ਪਾਸੇ ਵੀ ਤਾਰਾਂ ਲੱਗੀਆਂ ਨੇ। ਪਾਸਾ ਵਿਖਾਈ ਕਰਾ, ਉਹ ਉੱਥੇ ਬੈਰੀਕੇਟਿੰਗ ਆ ਸਾਹਮਣੇ, ਉਹ ਬੈਰੀਕੇਟਿੰਗ ਆ ਸਾਹਮਣੇ, ਇੱਧਰਲੇ ਪਾਸੇ ਵੀ ਬੈਰੀਕੇਟਿੰਗ ਹੁੰਦੀ ਆ ਫੁੱਲ। 70 80 ਨਹੀਂ ਬਲਕਿ 500 ਪੁਲਿਸ ਵਾਲਾ ਠੱਲਿਆ ਜਾਂਦਾ ਹੈ। ਡਰੱਗ ਲਈ ਫੜਨ ਲਈ ਬੰਦੇ ਹੈ ਨਹੀਂਗੇ, ਹਾਂਜੀ, ਬਟ ਇਸ ਕੰਮ ਲਈ ਹੈਗੇ ਨੇ। ਬੈਰੀਕੇਟਿੰਗ ਇਸ ਲਈ ਨਹੀਂ ਗੀ ਕਿ ਹੁਣ ਮਿਸਟਰ ਕੇਜਰੀਵਾਲ ਜੀ ਹੈ ਨਹੀਂਗੇ, ਅੱਜ ਉਹ ਲੁਧਿਆਣੇ ਗਏ ਹੋਏ ਨੇ, ਮੈਨੂੰ ਜੋ ਪਤਾ ਲੱਗਿਆ। ਆਹ ਹੈਲੀਪੈਡ ਉਹਨਾਂ ਲਈ ਬਣਾਇਆ ਗਿਆ ਜਿਹੜਾ ਤੁਹਾਨੂੰ ਵਿਖਾਇਆ ਡਿਟੇਲ ਚ। ਆਹ ਪੂਰੀ ਸੜਕ ਬਣਾਈ ਹੈ ਇਹਨਾਂ ਨੇ, ਆਹ ਵਾਲੀ ਆਹ ਸੜਕ ਇੱਥੋਂ ਜਾਂਦੀ ਹੈ ਤੇ ਉਹ ਹੈਲੀਪੈਡ ਦੇ ਵਿੱਚੋਂ ਗੱਡੀ ਤੇ ਬਹਿ ਕੇ ਆਉਂਦੇ ਨੇ ਉਸ ਜਗ੍ਹਾ ਤੇ। ਉੱਥੋਂ ਗੱਡੀ ਤੇ ਬਹਿ ਕੇ ਫਿਰ ਉਹ ਜਦੋਂ ਹੈਲੀਕਾਪਟਰ ਆਉਂਦਾ ਉੱਤਰ ਕੇ ਜਨਾਬ ਵਿਖਾਈ ਚੱਲੀ ਕਰਵਾਉਣੀ। ਆ ਇੱਥੋਂ ਦੀ ਰੋਡ ਨਿਕਲਦੀ ਹੈ ਗੱਡੀ ਉਹਨਾਂ ਦੀ ਤੇ ਉਹ ਉੱਥੋਂ ਦੀ ਤੋੜ ਕੇ ਇਹਨਾਂ ਦੀ ਗੱਡੀ ਜਾਂਦੀ ਹੈ ਜਿੱਥੇ ਉਹ ਰਹਿੰਦੇ ਨੇ ਉਹ ਸਾਹਮਣੇ। ਇਹ ਹੈਗਾ ਪੰਚਾਇਤ ਭਵਨ ਦਾ ਗੈਸਟ ਹਾਊਸ, ਉਹ ਸਾਹਮਣੇ ਵਾਲਾ। ਆ ਇੱਥੋਂ ਦੀ ਗੱਡੀ ਜਾਂਦੀ ਹੈ ਤੇ ਉਹ ਸਾਹਮਣੇ ਵਾਲੇ 'ਚ ਜਾਂਦੇ ਨੇ, ਗੈਸਟ ਹਾਊਸ 'ਚ ਰਹਿੰਦੇ ਨੇ ਜਨਾਬ। ਆਹ ਸਾਰੇ ਦਾ ਸਾਰਾ ਤੋੜ ਕੇ ਇੱਥੋਂ ਦੀ ਜਗ੍ਹਾ ਬਣਾਈ ਗਈ ਹੈ। ਔਰ ਆਹ ਵੇਖੋ ਜੇ ਇੱਥੇ ਕੰਮ ਵੀ ਹੋ ਰਿਹਾ ਕਿ ਇੱਥੇ ਕਿਤੇ ਖੱਡਾ ਖੁੱਡਾ ਨਾ ਰਹਿ ਜੇ, ਜਦ ਕਿ ਇਹ ਵੱਖਰੀ ਗੱਲ ਹੈ ਕਿ punjab ਦੀ ਹਰ ਸੜਕ ਤੇ ਐਡੇ ਐਡੇ ਖੱਡੇ ਨੇ, ਉਹਨਾਂ ਦੇ ਅਸੀਂ ਬਣਾਵਾਂਗੇ। ਆਹ ਸਾਰੇ ਥਾਂ ਦੀ ਜਾਂਦੀ ਹੈ ਔਰ ਉੱਥੇ ਜਾਂਦੇ ਨੇ, ਰਹਿੰਦੇ ਨੇ ਉਹ, ਔਰ ਫੇਰ ਉੱਥੋਂ ਵਾਪਸ ਆ ਕੇ ਹੈਲੀਕਾਪਟਰ ਤੇ ਚੜ੍ਹਦੇ ਨੇ, ਦੂਰ ਕਿਤੇ ਜਾ ਨਹੀਂ ਸਕਦੇ ਉਹ। ਹੁਣ ਅਗਲੀ ਗੱਲ ਕਰਦੇ ਹਾਂ ਆਪਾਂ, ਤੁਹਾਨੂੰ ਮਾੜੀ ਜੀ ਦੱਸ ਦਈਏ।
ਪਹਿਲਾਂ ਇਹ ਰਹਿੰਦੇ ਕਿੱਥੇ ਸੀ? ਪਹਿਲਾਂ ਇਹ ਰਹਿੰਦੇ ਸੀ, ਇੱਕ ਕੋਠੀ ਸੀਗੀ ਸੀਐਮ ਦੇ ਕੋਟੇ ਚੋਂ, ਜਿੱਥੇ ਪਹਿਲਾਂ ਰਾਘਵ ਚੱਢਾ ਜੀ ਰਹਿੰਦੇ ਹੁੰਦੇ ਸੀ। ਉੱਥੇ ਰੌਲਾ ਪੈ ਗਿਆ, ਫਿਰ ਹੁਣ ਉਹਨਾਂ ਨੇ ਇੱਥੇ ਰਹਿਣਾ ਸ਼ੁਰੂ ਕਰਤਾ ਇਹਦੇ ਵਿੱਚ, ਔਰ ਆਹ ਹੈਲੀਪੈਡ ਉਹਨਾਂ ਲਈ ਬਣਾਇਆ ਗਿਆ ਹੈ। ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਹੈਲੀਪੈਡ ਕਾਹਦੇ ਲਈ ਬਣਾਇਆ ਗਿਆ ਭਾਈ? ਇਹ punjab ਗਵਰਨਮੈਂਟ ਦੇ ਕਿਹੜੇ ਸੰਵਿਧਾਨਕ ਅਹੁਦੇ ਤੇ ਬਿਰਾਜਮਾਨ ਨੇ ਕਿ ਜਿਹਦੇ ਲਈ punjab ਦੇ ਪੈਸੇ ਲਾਏ ਜਾਣ? ਇਹ ਰਾਹ 'ਚ ਜਾ ਰਹੇ ਸੀ। ਕੀ ਨਾਂ ਜੀ?
ਸੰਦੀਪ ਹੈ ਜੀ ਮੇਰਾ ਨਾਮ। ਕੱਲ ਗੱਲ ਪਤਾ ਲੱਗੀ ਹੈ।
ਸੰਦੀਪ।
ਪਹਿਲਾਂ ਮੈਂ ਸਮਝਦਾ ਸੀ ਕਿ ਸ਼ਾਇਦ ਇਹ ਸਰਕਾਰ, punjab ਦੀ ਸਰਕਾਰ ਨੇ punjab ਵਾਸਤੇ ਕੁਝ ਬਣਾਇਆ, ਪਰ ਜਦ ਕੱਲ ਮੈਨੂੰ ਇਹੀ ਚੀਜ਼ ਪਤਾ ਲੱਗੀ ਨਾ ਕਿ ਸਿਰਫ ਉਸ ਬੰਦੇ ਵਾਸਤੇ ਜਿਹੜਾ ਕਿ ਕਿਸੇ ਪਾਰਟੀ ਦਾ ਪ੍ਰਧਾਨ ਹੈ, ਉਹਦੇ ਵਾਸਤੇ ਇਹ ਚੀਜ਼ ਬਣੀ।
ਕੋਲੇ ਆ ਜਾਓ। ਇਹ punjab ਦਾ ਪੈਸਾ ਕਿਉਂ ਲੱਗੇ?
ਮੇਰੇ ਦਿਮਾਗ 'ਚ ਵੀ ਇਹੀ ਗੱਲ ਆਵੇ ਕੱਲ ਵੀ ਇਹ ਹੋ ਕੀ ਰਿਹਾ ਹੈ।
ਇਹ punjab ਦੇ ਲੋਕਾਂ ਦੀ ਸੋਚ ਹੈ। ਵੇਖੋ ਤੋੜਿਆ ਗਿਆ, ਆਹ ਵੇਖੋ ਇੱਥੇ ਰਹਿ ਰਿਹਾ ਨਾ, 8 ਕਮਰੇ ਰੈਨੋਵੇਟ ਕੀਤੇ ਗਏ।
ਉਹ ਰਹਿੰਦੇ ਵੀ ਇੱਥੇ ਹੀ, ਕਹਿੰਦੇ ਇੱਥੇ ਰਹਿ ਰਹੇ ਨੇ ਉਹ। ਕਮਾਲ ਹੈ ਯਾਰ। ਉਹ ਵੀ ਸਰਕਾਰੀ ਹੈ ਨਾ ਬਿਲਡਿੰਗ ਇਹ।
ਇਹ ਪੰਚਾਇਤ ਦੀ ਹੈ, ਪੰਚਾਇਤ ਭਵਨ ਦਾ ਹੈ, ਵਿੱਚ ਗੈਸਟ ਹਾਊਸ ਹੈ।
ਉਹ ਸਭ ਤੋਂ ਵੱਡੀ ਗਲਤ ਗੱਲ ਹੈ ਇਹ।
8 ਕਮਰੇ ਉਹਨਾਂ ਲਈ। ਔਰ ਇਹ ਕਿਹੜੀ ਕਨਸਟੀਟਿਊਸ਼ਨਲ ਪੋਸਟ ਹੈ ਜਿਹਦੇ ਲਈ punjab ਦੇ ਪੈਸੇ ਲੱਗ ਰਹੇ ਆ? ਆਹ ਜਿਹੜੇ ਸੈਕਟਰ ਨੇ ਨਾ, ਇਹਨਾਂ ਦੀਆਂ ਸੜਕਾਂ ਤੇ ਇੱਕ ਏਅਰਪੋਰਟ ਰੋਡ ਸਾਰੀ, ਇਹ 100 ਕਿਲੋਮੀਟਰ ਦੀਆਂ ਸੜਕਾਂ ਦਾ ਇੱਕ ਟੈਂਡਰ ਕੱਢਿਆ ਗਿਆ ਹੁਣ ਇੱਕ ਦੋ ਦਿਨ ਪਹਿਲਾਂ ਹੀ, 1000 ਕਰੋੜ ਦਾ।
ਓਕੇ, ਅੱਛਾ,
ਔਰ ਇਹ ਪਹਿਲੀ ਵਾਰੀ ਹੋਇਆ ਹੈ ਕਿ 1 ਕਿਲੋਮੀਟਰ ਸੜਕ ਦੇ ਪਿੱਛੇ 10 ਕਰੋੜ ਰੱਖੇ ਗਏ ਹੋਣ। ਪਹਿਲਾਂ ਰੱਖਦੇ ਹੁੰਦੇ ਸੀ 1 ਕਰੋੜ ਜਾਂ 2 ਕਰੋੜ ਹੁੰਦੇ ਸੀ ਨਵੀਂ ਲਈ, 1 ਕਰੋੜ ਹੁੰਦਾ ਸੀ ਰਿਪੇਅਰ ਲਈ। ਹੁਣ ਇਹ ਸੜਕਾਂ ਰਿਪੇਅਰ ਹੋਣੀਆਂ ਤੇ 1 ਕਿਲੋਮੀਟਰ 10 ਕਰੋੜ ਦੀ ਬਣੂਗੀ। ਔਰ ਇਹ ਕੰਟਰੈਕਟ 100 ਕਿਲੋਮੀਟਰ ਦਾ, ਇਹ ਬਣ ਗਿਆ 1000 ਕਰੋੜ, ਠੀਕ ਹੈ।
ਵੀ ਆਪਣਾ ਹੀ ਬੰਦਾ ਹੋਣਾ ਇਹਨਾਂ ਦਾ ਕੋਈ।
ਤੇ ਇਹਦਾ ਮਤਲਬ punjab ਵਾਲਾ ਇਹਦੇ ਬਾਰੇ ਕੋਈ ਜ਼ਿਆਦਾ ਐਲੀਜੀਬਲ ਹੀ ਨਹੀਂ, ਕਿਉਂਕਿ ਉਹ ਚ ਲਿਖਿਆ ਗਿਆ ਹੈ। ਇਹ ਕੰਟਰੈਕਟ ਲੈ ਸਕਦਾ ਹੈ ਜੋ ਪਹਿਲਾਂ ਐਡਾ ਵੱਡਾ ਕੰਮ ਕਰ ਚੁੱਕਿਆ ਹੋਵੇ। ਛੋਟੇ ਠੇਕੇਦਾਰ ਰੌਲਾ ਪਾਈ ਜਾਂਦੇ ਨੇ, ਉਹਦੇ ਸਾਡਾ ਤਾਂ ਕੰਮ ਹੀ ਬੰਦ ਹੋ ਗਿਆ। ਔਰ ਸਭ ਤੋਂ ਅਹਿਮ ਗੱਲ ਕਿ ਤੁਸੀਂ ਆਜੋ ਆਜੋ, ਤੁਸੀਂ 1 ਕਿਲੋਮੀਟਰ ਤੇ ਜਿਹੜਾ 1 ਕਰੋੜ ਹੁੰਦਾ ਸੀ, ਹੁਣ 10 ਕਰੋੜ ਹੋਊਗਾ।
ਇਹ ਤਾਂ ਗੱਲ ਹੈ। ਓਕੇ,
ਔਰ ਕੰਪਨੀ ਕਿੱਥੋਂ ਦੀ ਹੈ ਪਤਾ? ਕਿੱਥੋਂ ਦੀਆਂ ਹੋਣਗੀਆਂ? ਦਿੱਲੀ ਦੀਆਂ। ਹੁਣ ਇਹ ਦੱਸੋ ਮੈਨੂੰ ਕਿ ਜੇ ਉਹੀ ਠੇਕਾ punjab ਵਾਲੇ ਬੰਦੇ ਨੂੰ ਮਿਲਦਾ, ਉਹਨੇ ਲੇਬਰ ਵੀ ਇੱਥੋਂ ਦੀ ਲੈਣੀ ਸੀ, ਕਿੰਨੇ ਪਰਿਵਾਰ ਜਿਹੜੇ ਹੋਣੇ ਸੀ ਉਹ ਉਹਦੇ ਤੋਂ ਪਲਨੇ ਸੀ।
ਉੱਥੋਂ ਸਹੀ ਗੱਲ,
ਹੁਣ ਉਹ ਜਾਊਗਾ ਜੀ ਦਿੱਲੀ ਵਾਲਿਆਂ ਨੂੰ, ਹੁਣ ਉਹ ਦਿੱਲੀ ਵਾਲਿਆਂ ਨੂੰ ਜਾਊਗਾ।
ਉਹ ਵੀ ਉਹਦੇ ਆਪਣੇ ਹੀ ਬੰਦੇ ਹੋਣੇ ਆ।
ਤੇ ਉਹ ਡੈਫੀਨਿਟਲੀ, ਕਿਉਂਕਿ ਜਿਹੜਾ ਚੀਜ਼ 1 ਕਰੋੜ ਚ ਬਣਦੀ ਸੀ, ਹੁਣ 10 ਕਰੋੜ ਚ ਬਣੂਗੀ, ਤਾਂ ਇਹਦਾ ਮਤਲਬ ਕੀ ਹੋ ਗਿਆ? 1000 ਕਰੋੜ, 500 ਕਰੋੜ ਇਹਨਾਂ ਕੋਲੇ ਜਾਊਗਾ, 500 ਕਰੋੜ ਦੀ ਬਣੂਗੀ। ਔਰ ਫਿਰ ਇੱਕ ਹੋਰ ਜਲਵਾ ਵੇਖੋ, ਉਹਦੇ ਪਹਿਲਾਂ ਕੀ ਹੁੰਦਾ ਸੀ ਕਿ ਜਿਹੜਾ ਬੰਦਾ ਸੜਕ ਬਣਾਉਂਦਾ ਸੀ ਠੇਕੇਦਾਰ, 5 ਸਾਲ ਲਈ ਉਹ ਉਹਦੀ ਰਿਪੇਅਰ ਦੀ ਜ਼ਿੰਮੇਵਾਰੀ ਲੈਂਦਾ ਸੀ।
ਇਹ ਗੱਲ ਹੈ।
ਹੁਣ ਪਤਾ ਇਹਦੇ ਫਾਰਮੈਲਿਟੀ ਚ ਕੀ ਐਡ ਕਰਤਾ ਹੈ ਕਿ ਉਹ 10 ਸਾਲ ਦੀ ਜ਼ਿੰਮੇਵਾਰੀ ਲਊਗਾ। ਬੰਦਿਓ ਰੱਬ ਦਿਓ, ਤੁਹਾਡੀ ਸਰਕਾਰ 27 ਚ ਚਲੀ ਜਾਣੀ ਹੈ, ਤੁਸੀਂ 36 ਤੱਕ ਦਾ ਟੈਂਡਰ ਕਿਵੇਂ ਦੇ ਸਕਦੇ ਹੋ?
ਅੱਛਾ, ਇਹਦੇ ਬਾਰੇ
ਔਰ ਫਿਰ ਅਗਲੀ ਸਰਕਾਰ ਇਹਨੂੰ ਕੈਂਸਲ ਨਹੀਂ ਕਰ ਸਕੂਗੀ, ਕਿਉਂਕਿ ਉਹ ਕਹਿਣਗੇ ਜੀ ਫਿਰ ਕੈਂਸਲ ਕਰ ਦਿਓ, ਅਸੀਂ ਜਾਂਦੇ ਹਾਂ, ਅਸੀਂ ਤਾਂ ਪੈਸਾ ਲੈ ਲਿਆ ਪਹਿਲਾਂ ਹੀ।
ਨਹੀਂ ਕਰ ਸਕਦੇ।
ਇਹਨਾਂ ਨੇ ਇੱਕ ਰੌਲਾ ਪਾਇਆ ਸੀ, ਤੁਹਾਨੂੰ ਯਾਦ ਹੋਣਾ, ਬਾਦਲਾਂ ਦੇ ਥਰਮਲ ਵਾਲਾ, ਜਿਹੜਾ ਉਹਨਾਂ ਨੇ ਬਿਜਲੀ ਵਾਲਿਆਂ ਨਾਲ ਕੰਟਰੈਕਟ ਕੀਤਾ ਸੀ, ਮਹਿੰਗੀ ਬਿਜਲੀ ਲਈ ਸੀ ਪਹਿਲਾਂ, ਉਹ ਗਲਤ ਸੀਗਾ, ਮਹਿੰਗੀ ਨਹੀਂ ਲੈਣੀ ਚਾਹੀਦੀ ਸੀ। ਇਹਨਾਂ ਨੇ ਉਹਦਾ ਕੰਟਰੈਕਟ ਪਤਾ ਕਿਉਂ ਨਹੀਂ ਬਦਲ ਪਾਏ? ਕਿਉਂਕਿ ਉਹ ਆਂਹਦੇ ਜੀ ਉਹ ਤਾਂ ਸਰਕਾਰ ਵੱਲੋਂ ਹੋਇਆ, ਡਨ ਹੋ ਗਿਆ, ਨਹੀਂ ਤਾਂ ਉਹ ਤਾਂ ਹਾਈ ਕੋਰਟ 'ਚ ਚੈਲੰਜ ਹੋ ਜੂ, ਉਹ ਰਹਿ ਗਿਆ। ਹੁਣ ਆਹ ਕੰਟਰੈਕਟ ਵੀ ਮੈਨੂੰ ਦੱਸੋ ਕਿਹੜੀ ਸਰਕਾਰ ਬਦਲ ਪਾਊਗੀ?
ਹਾਂ, ਕਿਉਂਕਿ ਇਹ ਤਾਂ ਮੰਨ ਗਿਆ।
ਆ ਨਹੀਂ ਨਹੀਂ, ਇਹ ਪੈਸਾ ਤਾਂ ਐ ਖਾਂਦੇ ਆ। ਇਹ ਦੱਸੋ ਮੈਨੂੰ ਕਿ
ਠੀਕ ਹੈ ਜੀ, ਤੁਸੀਂ ਗੱਲ ਕਰੋ, ਮੈਂ ਫਿਰ
ਹਾਂਜੀ
ਆਪਾਂ ਇਹਨੂੰ ਪੈਸੇ ਨੂੰ ਰੋਕ ਕੇ ਜਾਣਾ, ਤੁਸੀਂ ਨਿਕਲੋ ਜਾਣਾ ਤਾਂ ਆਪਾਂ ਇਸ ਪੈਸੇ ਨੂੰ ਰੋਕ, ਵੇਖੋ ਇਸ ਪੈਸੇ ਨੂੰ ਰੋਕ ਕਿਵੇਂ ਸਕਦੇ ਆ?
ਹਾਂ, ਮੈਂ ਥੋੜਾ ਜਾ ਰਿਹਾ, ਬਸ ਗੱਲ ਸਹੀ ਕਰ ਰਹੇ ਹੋ ਤੁਸੀਂ।
ਇਹ punjab ਦੇ ਲੋਕ ਆ ਯਾਰ, ਆਪਾਂ ਹੀ ਚੁਣਨਾ ਹੈ ਤੇ ਆਪਾਂ ਰੋਕਾਂਗੇ ਕਿਵੇਂ?
ਹਾਂਜੀ ਹਾਂਜੀ ਹਾਂਜੀ।
ਇੱਕ ਹੋਰ ਦੱਸਦਾ ਤੁਹਾਨੂੰ, ਲੁਧਿਆਣਾ ਦੇ ਵਿੱਚ 101 ਪਿੰਡ ਨਹੀਂ, 110 ਪਿੰਡ ਕਾਰਪੋਰੇਸ਼ਨ ਚ ਲੈ ਲਏ ਨੇ, ਉਹ ਪਿੰਡਾਂ ਦਾ ਰੁਤਬਾ ਖਤਮ।
ਖਤਮ ਹੋ ਗਿਆ।
ਉਹਦੇ ਨਾਲ ਕੀ ਹੋਊਗਾ? ਉਹਨਾਂ ਦਾ ਮਨਰੇਗਾ ਗਿਆ, ਉਹ ਮਨਰੇਗਾ ਤਾਂ ਖੈਰ ਸੈਂਟਰ ਗਵਰਨਮੈਂਟ ਨੇ ਵੈਸੇ ਹੀ ਖਤਮ ਕਰ ਦੇਣਾ। ਉਹਨਾਂ ਦੀ ਪੰਚਾਇਤ ਖਤਮ। ਇਹ ਕੀਤਾ ਪਤਾ ਕਿਉਂ ਹੈ ਇਹਨਾਂ ਨੇ?
ਹਾਂਜੀ
ਕਿ ਉਹਨਾਂ ਪੰਚਾਇਤਾਂ ਕੋਲੇ ਪੰਚਾਇਤੀ ਜ਼ਮੀਨ ਹੈ, ਜਿਵੇਂ ਉਹ ਕਾਰਪੋਰੇਸ਼ਨ ਚ ਆ ਗਏ, ਮਿਊਨਿਸਪਲ ਚ ਆ ਗਏ, ਉਹਨਾਂ ਦੀ ਜ਼ਮੀਨ ਤੇ ਸਰਕਾਰ ਕਬਜ਼ਾ ਕਰ ਲੂ।
ਹਾਂਜੀ। ਹੂੰ
ਕਿ ਉਹ ਪਿੰਡ ਚੁਣੇ ਜਾ ਰਹੇ ਨੇ ਜਿਹਦੇ ਕੋਲੇ ਪੰਚਾਇਤੀ ਜ਼ਮੀਨ ਹੈ।
ਹੂੰ।
ਈਵਨ ਜਿਹੜੇ ਸ਼ਹਿਰ ਦੇ ਨੇੜਲੇ ਪਿੰਡ ਨੇ ਉਹ ਛੱਡ ਦਿੱਤੇ ਗਏ ਨੇ, ਦੂਰ ਵਾਲੇ ਪਿੰਡ ਵੀ ਲੈ ਲਏ ਨੇ ਜਿਨ੍ਹਾਂ ਕੋਲੇ ਪੰਚਾਇਤੀ ਜ਼ਮੀਨ ਹੈ।
ਵੀ
ਹੁਣੇ ਜੇ ਆ ਮਿਸਟਰ ਸੰਜੀਵ ਅਰੋੜਾ ਨੂੰ ਵੀ ਆ ਹੁਣੇ ਜੇ ਸੁਣਨ ਚ ਆਇਆ ਕਿ ਸਿਫਾਰਿਸ਼ ਕੀਤੀ ਹੈ, ਉਹਨਾਂ ਨੂੰ ਵੀ ਉਹ ਡਿਪਾਰਟਮੈਂਟ ਦਿੱਤਾ ਜਾਊਗਾ।
ਹੂੰ, ਅੱਛਾ
ਉਹ ਸਪੈਸ਼ਲ ਐਕਸਪਰਟ ਲਿਆਂਦੇ ਨੇ ਇਹਨਾਂ ਨੇ। ਜਿੰਨੀਆਂ ਮਿਲ ਗਈਆਂ ਕਾਰਪੋਰੇਸ਼ਨ, ਉਹਨਾਂ ਦੀ ਜ਼ਮੀਨ ਕਿੰਨੀ ਹੋਊਗੀ?
ਹੂੰ,
ਕਰੋੜਾਂ ਦੀ, ਅਰਬਾਂ ਦੀ ਬਲਕਿ।
ਹਾਂਜੀ।
ਉਸ ਜ਼ਮੀਨ ਤੇ ਬਸ ਕਰੋ ਫਿਰ ਦਿਓ ਜੀ, ਇੱਥੇ ਤਾਂ ਪਲਾਜ਼ਾ ਬਣ ਰਿਹਾ, ਇੱਥੇ ਬਿਲਡਿੰਗ ਬਣ ਰਹੀ ਹੈ, ਜਾਂ ਉਸ ਦੇ ਅਗੇਂਸਟ ਲੋਨ ਰੇਜ਼ ਕਰੋ ਤੇ punjab ਨੂੰ ਕੰਗਲਾ ਕਰ ਦਿਓ।
ਬਸ ਬਸ।
ਤੁਹਾਨੂੰ ਪਤਾ punjab ਸਰ ਕਰਜ਼ਾ ਕਿੰਨਾ ਹੈ? 4.5 ਲੱਖ ਕਰੋੜ।
ਬਹੁਤ
ਇਕਨੋਮੀ ਸਾਡੀ ਸ਼ਰਿੰਕ ਹੋ ਕੇ 10 ਲੱਖ ਕਰੋੜ ਤੋਂ 9 ਲੱਖ ਕਰੋੜ ਤੇ ਆ ਗਈ। ਮੈਨੂੰ ਇਹ ਦੱਸੋ ਲੈ ਵੀ ਸਰਕਾਰਾਂ ਚੱਲਣਗੀਆਂ ਕਿਵੇਂ?
ਹੂੰ।
ਕਿਉਂਕਿ ਹਾਫ ਨੂੰ ਜਿਵੇਂ ਕ੍ਰਾਸ ਕਰਦੇ ਆ ਤੁਸੀਂ ਕਰਜ਼ਾ ਨਹੀਂ ਲੈ ਸਕਦੇ, ਇਹਨਾਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ। ਔਰ ਨੰਬਰ 1 ਆ ਆਪਾਂ ਕਰਜ਼ੇ ਦੀ ਰੇਸ਼ੋ 'ਚ, ਜਿੰਨੀ ਸਾਡਾ ਇਕਨੋਮੀ ਦਾ ਸਾਈਜ਼ ਹੈ ਉਹਦਾ 48% ਹੋ ਗਏ ਆਪਾਂ।
ਹੁਣ ਮੈਂ ਤੁਹਾਨੂੰ ਜੀ ਬੁਢਾਪਾ ਪੈਨਸ਼ਨ ਲੱਗੀ ਜੀ ਮੈਨੂੰ, ਅਜੇ ਹੁਣ ਤੱਕ ਨਹੀਂ ਆਈ ਆ ਪਿਛਲੇ ਮਹੀਨੇ ਦੀ।
ਨਹੀਂ ਆਈ ਨਾ ਪੈਨਸ਼ਨ, ਨਹੀਂ ਆਈ ਨਾ। 48% ਆ ਆਪਣਾ ਟੋਟਲ ਇਕਨੋਮੀ ਸਾਈਜ਼ ਦਾ, ਤੇ ਜਿਹੜਾ ਦੂਜੇ ਨੰਬਰ ਦਾ ਉਹ ਹੈਗਾ ਕੇਰਲਾ, ਉਹਦਾ ਹੈਗਾ 37%, ਤੇ ਜਿਹੜਾ ਤੀਜੇ ਤੇ ਉਹ 27%, ਆਪਾਂ 48% ਤੇ।
ਹਾਂਜੀ, ਠੀਕ ਹੈ।
ਮਤਲਬ ਆਪਾਂ ਫਾਈਨੈਂਸ਼ੀਅਲੀ ਕਰਪਟ ਹੋਣ ਵਾਲੇ ਆ।
ਹਾਂਜੀ।
ਤੇ ਫਿਰ ਜਦੋਂ ਤਨਖਾਹਾਂ ਨਾ ਦੇ ਪਾਏ, ਤੁਹਾਡੀ ਪੈਨਸ਼ਨ ਜਿਵੇਂ ਨਹੀਂ ਮਿਲੀ, ਇਹ ਕਹਿੰਦੇ ਤੇ ਦਿੱਤੀਆਂ ਕਿਵੇਂ ਜਾਣਗੀਆਂ? ਫਿਰ ਕੇਂਦਰ ਸਰਕਾਰ ਆਊਗੀ ਤੇ ਕੇਂਦਰ ਸਰਕਾਰ ਕਹੂ ਫਿਰ ਸਾਡੀ ਗੱਲਾਂ ਮੰਨੋ, ਤੇ ਕੇਂਦਰ ਸਰਕਾਰ ਦੀਆਂ ਗੱਲਾਂ ਵਿਰੁੱਧ ਆਪਾਂ ਕਿੰਨਾ ਲੜ ਚੁੱਕੇ ਹਾਂ। ਫਿਰ ਚੰਡੀਗੜ੍ਹ ਵੀ ਗਿਆ, ਸਟੇਟ, ਮਤਲਬ ਫਿਰ ਤਾਂ ਕੁਝ ਰਹਿਣਾ ਹੀ ਨਹੀਂ।
ਰਹਿਣੀ ਨਹੀਂ।
ਕਿ ਚੁਣੇ ਤਾਂ ਆਪਾਂ ਐ, ਆਪਾਂ ਅਗਲੇ ਦੂਜੇ ਵੀ ਚੋਰ ਸੀ, ਇਦੋਂ ਪਹਿਲਾਂ ਵਾਲੇ, ਉਦੋਂ ਪਹਿਲਾਂ ਵਾਲੇ ਵੀ ਚੋਰ ਸੀ, ਤੇ ਫਿਰ ਆਪਾਂ ਇਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਕਿ ਮੁੱਦੇ ਦੀ ਡਿਟੇਲ ਲਿਆਓ?
ਹਾਂਜੀ ਹਾਂ। ਹੋਰ ਜੀ, ਸਾਰੇ ਚੋਰ ਤੇ ਜੀ।
ਉਦੋਂ ਕਿਉਂ ਨਹੀਂ ਪੁੱਛਿਆ ਕਿ ਇਨਕਲਾਬ ਦੀ ਡਿਟੇਲ ਤਾਂ ਦੇ?
ਜੀ।
ਬਦਲਾਵ ਮਾੜਾ ਨਹੀਂਗਾ, ਕਰੋ, ਪਰ ਬਦਲਾਵ ਕਿਹੜੀਆਂ ਸ਼ਰਤਾਂ ਤੇ? ਇਸ ਲਈ ਕਿ ਪਿਛਲੇ ਹਰਾਉਣੇ ਆ। ਹੁਣ ਵੀ ਇਹਨਾਂ ਨੂੰ ਹਰਾਵਾਂਗੇ ਤੇ ਦੂਜੇ ਚੋਰਾਂ ਨੂੰ ਬਿਠਾ ਲਾਂਗੇ ਜਿਹੜੇ ਪਹਿਲਾਂ ਤੋਂ ਰਿਜੈਕਟਡ ਹੈ।
ਹਾਂਜੀ ਹਾਂਜੀ
ਆਪਾਂ ਉਹਨਾਂ ਦੀ ਡਿਟੇਲ ਤਾਂ ਪੁੱਛੀਏ ਕਿ ਰੈਵਨਿਊ ਕਿਵੇਂ ਵਧੂਗਾ, ਮੈਡੀਕਲ ਕਿਵੇਂ ਬੈਟਰ ਹੋਊਗਾ, ਰੇਤ ਦੀ ਪਾਲਿਸੀ ਕੀ ਹੋਊਗੀ, ਐਕਸਾਈਜ਼ ਦੀ ਪਾਲਿਸੀ ਕੀ ਹੋਊਗੀ, ਕੁਛ ਤਾਂ ਪੁੱਛਾਂਗੇ।
ਹਾਂਜੀ।
ਜੇ ਨਹੀਂ ਪੁੱਛਾਂਗੇ ਤਾਂ ਫਿਰ ਆਹੀ ਹੋਊਗਾ।
ਆਹੀ ਹਾਲ ਹੋਣਾ ਜੀ।
ਸੋ ਭਰਾਵੋ, ਸੋਚ ਲਓ, ਆ ਸਾਰਾ ਕੁਝ ਤੁਹਾਨੂੰ ਕਿਉਂ ਵਿਖਾ ਰਹੇ ਆ? ਕਿਉਂਕਿ punjab ਲੁੱਟਿਆ ਜਾ ਰਿਹਾ ਹੈ। punjab ਦੇ ਰਿਸੋਰਸਸ, punjab ਦਾ ਪੈਸਾ ਇਹਨਾਂ ਗੱਲਾਂ ਤੇ ਲੱਗ ਰਿਹਾ ਹੈ। ਲੱਗਣਾ ਤੁਹਾਡੇ ਤੇ ਚਾਹੀਦਾ। ਆ ਸੜਕਾਂ ਜਿਹੜੀਆਂ 1000 ਕਰੋੜ ਚ ਬਣਨਗੀਆਂ, ਇਹ 1000 ਕਰੋੜ ਤੁਹਾਡੀ ਜੇਬ ਚੋਂ ਨਿਕਲਿਆ। ਅੱਜ ਹਰ ਬੰਦੇ ਸਿਰ, ਤੁਹਾਡੇ ਸਿਰ ਵੀ, ਮੇਰੇ ਸਿਰ ਵੀ, ਬੱਚਿਆਂ ਸਿਰ ਵੀ ਸਰਕਾਰੀ ਕਰਜ਼ਾ ਜੇ ਮੈਂ ਗਿਣਾ ਤਾਂ 1,23,000 ਹਰ ਸਿਰ ਕਰਜ਼ਾ ਹੈ, ਜਿੰਨੀ ਵਸੋਂ ਹੈ punjab ਦੀ।
ਹਾਂਜੀ।
ਤੇ ਆਪਣਾ ਗੁਨਾਹ ਕੀ ਹੈ? ਅਸੀਂ ਵੋਟਾਂ ਪਾਤੀਆਂ ਬਿਨਾਂ ਮੁੱਦਿਆਂ ਤੋਂ। That's the thing.